ਇਹ ਹੈ ਵੀ ਨਾ ਕੇਂਦਰ ਸਰਕਾਰ ਨੇ ਨਾ ਪੰਜਾਬ ਸਰਕਾਰ ਨੇ ਇਸ ਐਡੀ ਵੱਡੀ ਮੂਵਮੈਂਟ ਨੂੰ ਹੱਲ ਕਰਨ ਲਈ ਕਿਸਾਨਾਂ ਦੀਆਂ ਮੰਗਾਂ ਨੂੰ ਕੋਈ ਇੱਕ ਕਦਮ ਨਹੀਂ ਪੁੱਟਿਆ। ਦੇਰੀ ਤਾਂ ਜੀ ਕਿਸੇ ਨੇ ਪਰਵਾਹ ਹੀ ਨਹੀਂ ਕੀਤੀ, ਉਹ ਤਾਂ ਉਹਨਾਂ ਨੇ ਜਾਨ ਦਾਅ ਤੇ ਲਾ ਕੇ ਅੱਜ ਸੁਪਰੀਮ ਕੋਰਟ ਨੇ ਦਖਲ ਦਿੱਤਾ, ਨਹੀਂ ਇਹ ਤੋਂ ਬਿਨਾਂ ਤਾਂ ਕੋਈ ਦਖਲ ਦੇਣ ਨੂੰ ਤਿਆਰ ਹੀ ਨਹੀਂ।
ਹੁਣ ਕੀ ਲੱਗਦਾ, ਹੁਣ ਜੇ ਦੇਰੀ ਕਰਦੇ ਨੇ ਵੱਡਾ ਨੁਕਸਾਨ ਹੋ ਸਕਦਾ ਜੀ?
ਨੁਕਸਾਨ ਤਾਂ ਜੀ ਹੁਣ ਕਿਸੇ ਸਮੇਂ ਵੀ ਹੋ ਸਕਦਾ। ਸਰਕਾਰ ਵਧੀਕੀ ਕਰ ਸਕਦੀ ਹੈ ਜਾਂ ਕੋਈ ਮਤਲਬ ਮੰਦਭਾਗੀ ਘਟਨਾ ਵੀ ਵਾਪਰ ਸਕਦੀ ਹੈ। ਚਿੰਤਤ ਤਾਂ ਸਾਰੇ ਹੀ ਆ ਜੀ, ਸਾਰਾ ਦੇਸ਼ ਚਿੰਤਤ ਆ, ਸਾਰਾ ਕਿਸਾਨ ਚਿੰਤਤ ਆ, ਸਾਰਾ ਪੰਜਾਬ ਚਿੰਤਤ ਆ।
ਪਰ ਕੇਂਦਰ ਸਰਕਾਰ ਦੀ ਕੋਈ ਗੱਲਬਾਤ ਨਹੀਂ ਆਈ, ਕੋਈ ਮੀਟਿੰਗ ਦੀ ਗੱਲ ਸਾਹਮਣੇ ਨਹੀਂ ਆਈ।
ਸੋ ਉਹਨਾਂ ਦੀ ਤਾਂ ਕੋਈ ਦਿਲਚਸਪੀ ਨਹੀਂ ਹੈ ਕਿਸੇ ਕੰਮ 'ਚ, ਉਹ ਤਾਂ ਕਿਸਾਨੀ ਨੂੰ ਸ਼ਾਇਦ ਸੈਕੰਡਰੀ ਇਸ਼ੂ ਸਮਝਦੇ ਨੇ।
ਖਨੌਰੀ ਬਾਰਡਰ ਤੇ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਵੀ ਪਹੁੰਚੀ ਆ, ਇਕਬਾਲ ਸਿੰਘ ਝੁੰਦਾ ਮੌਜੂਦ ਨੇ। ਝੁੰਦਾ ਸਾਹਿਬ ਪਹੁੰਚੇ ਹੋ, ਡੱਲੇਵਾਲ ਸਾਹਿਬ ਦਾ ਮਤਲਬ ਹਾਲ ਚਾਲ ਪੁੱਛਿਆ, ਕਿਵੇਂ ਆ ਸਿਹਤ, ਕਿਵੇਂ ਉਹਨਾਂ ਦੀ?
ਸਿਹਤ ਤਾਂ ਗੱਲ ਹੈ ਜੀ ਬਹੁਤ ਨਾਜ਼ੁਕ ਹਾਲਤ 'ਚ ਹੈ, ਪਰ ਉਹਨਾਂ ਦਾ ਜੋ ਦ੍ਰਿੜ ਸੰਕਲਪ ਹੈ ਕਿ ਅਸੀਂ ਕਿਸੇ ਵੀ ਕੀਮਤ 'ਤੇ ਜੋ ਫੈਸਲਾ ਕੀਤਾ ਉਹਨੂੰ ਪੂਰਾ ਕਰਨ ਨਿਭਾਉਣ 'ਤੇ ਦ੍ਰਿੜ ਨੇ ਉਹ। ਸੋ ਇਸ ਲਈ ਤਾਂ ਇਹ ਹੈ ਵੀ ਨਾ ਕੇਂਦਰ ਸਰਕਾਰ ਨੇ ਨਾ ਪੰਜਾਬ ਸਰਕਾਰ ਨੇ ਇਸ ਐਡੀ ਵੱਡੀ ਮੂਵਮੈਂਟ ਨੂੰ ਹੱਲ ਕਰਨ ਲਈ ਕਿਸਾਨਾਂ ਦੀਆਂ ਮੰਗਾਂ ਨੂੰ ਕੋਈ ਇੱਕ ਕਦਮ ਨਹੀਂ ਪੁੱਟਿਆ। ਸਿਰਫ ਜੋ ਕੀਤਾ ਤਾਂ ਥੋੜ੍ਹਾ ਬਹੁਤ ਸੁਪਰੀਮ ਕੋਰਟ ਨੇ ਦਖਲ ਦਿੱਤਾ, ਔਰ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਹਾਂ ਕਿ ਉਹ ਦੋਨੋਂ ਸਰਕਾਰਾਂ ਨੂੰ ਹਦਾਇਤ ਕਰਨ ਕਿ ਉਹਨਾਂ ਦੀ ਜਾਨ ਵੀ ਬਚਾਈ ਜਾਵੇ ਔਰ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਝੁੰਦਾ ਸਾਹਿਬ, ਦੇਰੀ ਨਹੀਂ ਹੋ ਰਹੀ, ਕੀ ਲੱਗਦਾ ਤੁਹਾਨੂੰ? ਚੌਵੀਵਾਂ ਦਿਨ ਆ ਗਿਆ ਜੀ ਅੱਜ।
ਨਾ ਦੇਰੀ ਦੇਰੀ ਤਾਂ ਜੀ ਕਿਸੇ ਨੇ ਪਰਵਾਹ ਹੀ ਨਹੀਂ ਕੀਤੀ, ਉਹ ਤਾਂ ਉਹਨਾਂ ਨੇ ਜਾਨ ਦਾਅ ਤੇ ਲਾ ਕੇ ਅੱਜ ਸੁਪਰੀਮ ਕੋਰਟ ਨੇ ਦਖਲ ਦਿੱਤਾ, ਨਹੀਂ ਇਹ ਤੋਂ ਬਿਨਾਂ ਤਾਂ ਕੋਈ ਦਖਲ ਦੇਣ ਨੂੰ ਤਿਆਰ ਹੀ ਨਹੀਂ।
ਠੀਕ ਹੈ, ਬਾਕੀ ਹੁਣ ਕੀ ਲੱਗਦਾ, ਹੁਣ ਜੇ ਦੇਰੀ ਕਰਦੇ ਨੇ ਵੱਡਾ ਨੁਕਸਾਨ ਹੋ ਸਕਦਾ ਜੀ?
ਨੁਕਸਾਨ ਤਾਂ ਜੀ ਹੁਣ ਕਿਸੇ ਸਮੇਂ ਵੀ ਹੋ ਸਕਦਾ, ਜੇ ਨਾ ਮੌਕੇ ਦੀ ਨਜ਼ਾਕਤ ਨੂੰ ਦੇਖ ਕੇ ਕੋਈ ਹੱਲ ਕੀਤਾ, ਨੁਕਸਾਨ ਤਾਂ ਖੜਾ ਹੀ ਹੈ ਜੀ ਬਿਲਕੁਲ।
ਅੱਜ ਕਿਸਾਨ ਵੀ ਚਿੰਤਤ ਤੇ ਕਿ ਅੱਜ ਇੱਥੇ ਰਹਿਣਾ ਜੀ, ਕਿਤੇ ਨਾ ਕਿਤੇ ਉਲਟੀ ਕਰੀ ਐਵੇਂ ਦੀ ਗੱਲਬਾਤ ਵੀ ਸਾਹਮਣੇ ਆ ਰਹੀ ਆ।
ਚਲੋ ਇਹ ਵੀ ਕੋਈ ਸਰਕਾਰ ਕੋਈ ਸਰਕਾਰ ਵਧੀਕੀ ਕਰ ਸਕਦੀ ਹੈ ਜਾਂ ਕੋਈ ਮਤਲਬ ਮੰਦਭਾਗੀ ਘਟਨਾ ਵੀ ਵਾਪਰ ਸਕਦੀ ਹੈ। ਚਿੰਤਤ ਤਾਂ ਸਾਰੇ ਹੀ ਆ ਜੀ, ਸਾਰਾ ਦੇਸ਼ ਚਿੰਤਤ ਆ, ਸਾਰਾ ਕਿਸਾਨ ਚਿੰਤਤ ਆ, ਸਾਰਾ ਪੰਜਾਬ ਚਿੰਤਤ ਆ।
ਠੀਕ ਹੈ, ਪਰ ਕੇਂਦਰ ਸਰਕਾਰ ਦੀ ਕੋਈ ਗੱਲਬਾਤ ਨਹੀਂ ਆਈ, ਕੋਈ ਮੀਟਿੰਗ ਦੀ ਗੱਲ ਸਾਹਮਣੇ ਨਹੀਂ ਆਈ।
ਉਹਦਾ ਇੰਟਰਸਟ ਹੀ ਨਹੀਂ, ਉਹਦਾ ਕਿਸਾਨੀ ਨੂੰ ਖਰਾਬ ਕਰ ਰਹੇ ਨੇ। ਪਹਿਲਾਂ ਵੀ ਸਵਾ ਸਾਲ ਬੈਠ ਕੇ ਆਏ ਆ, ਹੁਣ ਵੀ ਸਾਲ ਹੋਣ ਲੱਗਿਆ। ਸੋ ਉਹਨਾਂ ਦੀ ਤਾਂ ਕੋਈ ਦਿਲਚਸਪੀ ਨਹੀਂ ਹੈ ਕਿਸੇ ਕੰਮ 'ਚ, ਉਹ ਤਾਂ ਕਿਸਾਨੀ ਨੂੰ ਸ਼ਾਇਦ ਸੈਕੰਡਰੀ ਇਸ਼ੂ ਸਮਝਦੇ ਨੇ, ਜਦ ਕਿ ਕਿਸਾਨ ਹੀ ਦੇਸ਼ ਦਾ ਅੰਨਦਾਤਾ, ਕਿਸਾਨ ਢਿੱਡ ਭਰ ਰਿਹਾ। ਇਸ ਕੇਂਦਰ ਨੂੰ ਇਸ ਗੱਲ ਨੂੰ ਸੀਰੀਅਸ ਹੋ ਕੇ ਇਹਦਾ ਹੱਲ ਕਰਨਾ ਚਾਹੀਦਾ।
ਬਿਲਕੁਲ, ਇੱਕ ਪਾਸੇ ਧਰਨੇ, ਦੂਜੇ ਪਾਸੇ ਖਰੜਾ ਇੱਕ ਨਵਾਂ ਭੇਜਿਆ, ਕਹਿੰਦੇ ਉਹ ਵੀ ਉਲਟਿਆ ਜੀ, ਉਹ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕੀਤੇ ਸੀ ਉਹਦੇ।
ਗੱਲ ਤਾਂ ਜੀ ਮਨਸ਼ਾ ਦੀ ਹੁੰਦੀ ਹੈ, ਜਦੋਂ ਮਨਸ਼ਾ ਹੀ ਸਹੀ ਨਹੀਂ ਤੇ ਫਿਰ ਉਹ ਲਫ਼ਜ਼ਾਂ ਦੇ ਹੇਰ ਫੇਰ ਕਾਨੂੰਨ ਸਭ ਉਹ। ਜੇ ਇਹ ਕਹਿ ਸਕਦੇ ਹਾਂ ਕਿ ਦੇਸ਼ ਦੀ ਕਿਸਾਨੀ ਬਾਰੇ ਬੀਜੇਪੀ ਸਰਕਾਰ ਨੂੰ ਕੋਈ ਚਿੰਤਾ ਨਹੀਂ।
ਠੀਕ ਹੈ, ਬਾਕੀ ਸਟੈਂਡ ਆ ਤੁਹਾਡੀ ਪਾਰਟੀ ਦਾ, ਤੁਹਾਡਾ ਪੂਰਾ ਕਿਸਾਨਾਂ ਨਾਲ।
ਅਸੀਂ ਪੂਰਨ ਰੂਪ ਅਸੀਂ ਪੂਰਨ ਰੂਪ ਵਿੱਚ ਕਿਸਾਨੀ ਨੂੰ ਸਮਰਪਿਤ ਹਾਂ, ਐਜ਼ ਕਿਸਾਨ ਆਏ ਹਾਂ, ਪਾਰਟੀ ਵੱਲੋਂ ਵੀ ਸਮਰਥਨ ਹਾਂ, ਨਿੱਜੀ ਤੌਰ ਤੇ ਪੂਰਾ ਸਮਰਥਨ। Thank you.
ਠੀਕ ਹੈ ਜੀ, ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਪਹੁੰਚੀ ਆ, ਕਹਿ ਰਹੇ ਨੇ ਕਿ ਕਿਸਾਨਾਂ ਦੇ ਨਾਲ ਆ, ਕਿਉਂਕਿ ਕਹਿ ਰਹੇ ਨੇ ਕਿ ਦੇਰੀ ਕੀਤੀ ਆ ਕੇਂਦਰ ਸਰਕਾਰ ਨੇ ਤੇ ਤੁਰੰਤ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਕੈਮਰਾਮੈਨ ਹੈਪੀ ਸ਼ਰਮਾ ਨਾਲ ਅਮਨਦੀਪ ਸਿੰਘ ਮਾਝਾ, punjabi lok channel.